ਪਰ ਜੋ ਹਲਾਂ ਦਾ ਮਜ਼ਾ ਸੀ, ਉਹ ਹੁਣ ਟਰੈਕਟਰਾਂ ਦਾ ਉਹ ਮਜ਼ਾ ਨਹੀਂ ਗਾ, ਕਿਉਂਕਿ ਡੀਜ਼ਲ ਬਹੁਤ ਮਹਿੰਗਾ ਹੋ ਗਿਆ ਵਾ। ਸਰਕਾਰਾਂ ਤੇ ਕਹਿੰਦੀਆਂ ਵਾ ਵੀ ਮਾਂਹ ਲਾਓ, ਪਰ ਇਹਦੇ ਵਿੱਚ ਵੀ ਕੋਈ ਬੈਨੀਫਿਟ ਨਹੀਂ ਹੋਇਆ, ਕਿਉਂਕਿ ਪਿਛਲੀ ਵਾਰੀ ਵੀ ਲਾਏ ਸੀ, ਅਜੇ ਤੱਕ ਘਰੇ ਹੀ ਰੋਲਣ ਡਏ ਆ।
ਹੂੰ ਹੂੰ
ਸਾਡੇ ਤੇ ਬੱਚੇ ਸਾਨੂੰ ਵੇਖ ਕੇ ਕਹੀ ਜਾਂਦੇ ਆ ਵੀ ਤੁਸੀਂ ਨਹੀਂ ਅਜੇ ਤੱਕ ਸਾਡੇ ਕੁਝ ਕੀਤਾ। ਪੜ੍ਹਾਈਆਂ ਦੇਣ, ਸਹੂਲਤਾਂ ਦੇਣ, ਕਿਸੇ ਨੂੰ ਕਣਕ ਝੋਨਾ ਭਾਵੇਂ ਨਾ ਦੇਣ, ਜਿਹੜੇ ਗਰੀਬਾਂ ਨੂੰ ਵੀ ਦਿੰਦੇ, ਉਹਨਾਂ ਦੇ ਬੱਚੇ ਜਿਹੜੇ ਆ ਨਾ ਵਧੀਆ ਤਰੀਕੇ ਨਾਲ ਸਕੂਲਾਂ 'ਚ ਪੜ੍ਹਾਏ ਜਾਣ।
ਕਿਸਾਨ ਜੀ ਪੂਰਾ ਰਗੜਾ, ਕਿਸਾਨ ਨੂੰ ਫੁੱਲ ਰਗੜਾ, ਹਰ ਸ਼ੈ 'ਚ, ਹਰ ਇੱਕ ਸ਼ੈ ਦੇ ਵਿੱਚ ਹੀ ਕਿਸਾਨ ਨੂੰ ਰਗੜਾ। ਦਾ ਵੇਖੋ ਕੀ ਹਾਲ ਬਣਿਆ, ਡਿੱਗੀਆਂ ਪਈਆਂ ਸਾਰੀਆਂ, ਅੱਧਾ ਝਾੜ ਘਟ ਗਿਆ ਕਣਕਾਂ ਦਾ, ਕਣਕਾਂ ਲੰਮੀਆਂ ਪਈਆਂ ਵਾ। Amritsar ਮੰਡੀ 'ਚ ਪੂਰੀ ਬਦਮਾਸ਼ੀ ਚੱਲਣ ਡਈ ਆ, ਉੱਥੇ ਅਸੀਂ ਆਪਣੀ ਚੀਜ਼ ਬਹਿ ਕੇ ਨਹੀਂ ਵੇਚ ਸਕਦੇ। ਕਿਸਾਨ ਨੂੰ ਆਪਣੀ ਸ਼ੈ ਵੇਚਣ ਦਾ ਹੀ ਅਧਿਕਾਰ ਨਹੀਂ ਹੈਗਾ।
ਕਿਸਾਨੀ ਕਿੱਤੇ ਨੂੰ ਲੈ ਕੇ ਅੱਜ ਕਰਾਂਗੇ ਕਿਸਾਨਾਂ ਨਾਲ ਖਾਸ ਗੱਲਬਾਤ। ਇਸ ਪ੍ਰੋਗਰਾਮ ਦੇ ਵਿੱਚ ਉਹ ਚੀਜ਼ਾਂ ਕਿਸਾਨ ਕੋਲ ਪੁੱਛੀਆਂ ਜਾਣਗੀਆਂ ਜੋ ਕਿਸਾਨਾਂ ਦੇ ਨਾਲ ਬੀਤਦੀਆਂ ਪਈਆਂ ਨੇ, ਕਿ ਖੁਦਕੁਸ਼ੀਆਂ ਦਾ ਕਾਰਨ ਕੀ ਹੈਗਾ, ਜਿਹੜੀ ਫਸਲ ਆ ਉਹ ਤੋਂ ਕੀ ਉਹਨਾਂ ਨੂੰ ਬਚਦਾ ਵਾ ਤੇ ਕੀ ਨਹੀਂ ਬਚਦਾ। ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿੱਦਾਂ ਦੇਖ ਰਹੇ ਹੋ, ਕਿੰਨੇ ਚਿਰ ਤੋਂ ਤੁਸੀਂ ਖੇਤੀ ਕਰ ਰਹੇ ਹੋ?
ਸਾਡੇ ਬਜ਼ੁਰਗ ਸ਼ੁਰੂ ਤੋਂ ਕਰਦੇ ਆਉਂਦੇ ਸੀ, ਉਹ ਪਹਿਲਾਂ ਤੇ ਹਲਾਣਾ ਕਰਦੇ ਸੀ, ਹੁਣ ਅਸੀਂ ਟਰੈਕਟਰਾਂ ਨਾਲ ਕਰਦੇ ਹਾਂ। ਪਰ ਜੋ ਹਲਾਂ ਦਾ ਮਜ਼ਾ ਸੀ, ਉਹ ਹੁਣ ਟਰੈਕਟਰਾਂ ਦਾ ਉਹ ਮਜ਼ਾ ਨਹੀਂ ਗਾ, ਕਿਉਂਕਿ ਡੀਜ਼ਲ ਬਹੁਤ ਮਹਿੰਗਾ ਹੋ ਗਿਆ ਵਾ।
ਹੂੰ
ਇਹ ਹੱਦੋਂ ਵੱਧ ਡੀਜ਼ਲ ਜਿਹੜਾ ਉਸ ਟਾਈਮ ਦੁੱਧ ਤੋਂ ਮੰਦਾ ਹੁੰਦਾ ਸੀ, ਤੇ ਹੁਣ ਜਿਹੜਾ ਵਾ ਦੁੱਧ ਨਾਲੋਂ ਡੀਜ਼ਲ ਜਿਹੜਾ ਉਹ ਜ਼ਿਆਦਾ ਮਹਿੰਗਾ ਹੋਇਆ।
ਹੂੰ ਪਰ ਹੁਣ ਫਸਲ ਤੁਸੀਂ ਸਬਜ਼ੀਆਂ ਕਿਹੜੀਆਂ ਲਗਾਈਆਂ? ਸਰਕਾਰ ਤੇ ਕਹਿੰਦੀ ਕਿ ਕਣਕ ਨਾਲੋਂ ਤੇ ਕੋਈ ਸਬਜ਼ੀਆਂ ਲਾਓ, ਕੋਈ ਮਾਂਹ ਲਾਓ। ਮਾਂਹ ਤੁਸੀਂ ਲਾਇਆ, ਕੀ ਫਾਇਦਾ ਹੈਗਾ ਇਹਦੇ 'ਚ?
ਇਹ ਸਰਕਾਰਾਂ ਤੇ ਕਹਿੰਦੀਆਂ ਵਾ ਵੀ ਮਾਂਹ ਲਾਓ, ਪਰ ਇਹਦੇ ਵਿੱਚ ਵੀ ਕੋਈ ਬੈਨੀਫਿਟ ਨਹੀਂ ਹੋਇਆ, ਕਿਉਂਕਿ ਪਿਛਲੀ ਵਾਰੀ ਵੀ ਲਾਏ ਸੀ, ਅਜੇ ਤੱਕ ਘਰੇ ਹੀ ਰੋਲਣ ਡਏ ਆ।
ਹੂੰ ਹੂੰ
ਸਰਕਾਰਾਂ ਦਿੰਦੀਆਂ ਸੀ ਮੁਨਾਫਾ ਵੀ ਇਸ ਰੇਟ ਵਿਕੂ, ਇਸ ਰੇਟ ਵਿਕੂ, ਐਮ ਐਸ ਸੀ ਦਿੱਤੀ ਸੀ, ਪਰ ਕਿਸੇ ਨੂੰ ਨਹੀਂ ਕੋਈ ਮਿਲੀ।
ਹੂੰ ਹੂੰ
ਸਰਕਾਰਾਂ ਦੇ ਵਾਅਦੇ ਹੀ ਰਹਿ ਗਏ ਬਸ।
ਪਰ ਹੁਣ ਜਿੱਦਾਂ ਤੁਸੀਂ ਸਬਜ਼ੀਆਂ ਲਾਈਆਂ, ਇਹ ਲੱਗਦਾ ਕਿ ਮੰਡੀ ਤੱਕ ਖੜਦੇ ਖੜਦੇ ਕਿੰਨਾ ਖਰਚਾ ਤੁਹਾਨੂੰ ਪੈਂਦਾ?
ਸਾਡਾ ਮੰਡੀ ਤੱਕ ਖਰਚਾ ਜਿਹੜੀ ਆ ਵਢਾਈ ਬਹੁਤ ਜ਼ਿਆਦਾ ਮਹਿੰਗਾਈ ਹੋਈ ਆ, ਕਿਉਂਕਿ ਗਰੀਬ ਜਨਤਾ ਵੀ ਜਿਹੜੀ ਉਹ ਵੀ ਇਹਨਾਂ ਦੇ ਵੱਸ ਦੀ ਕੋਈ ਗੱਲ ਨਹੀਂ ਗੀ, ਉਹਨਾਂ ਨੂੰ ਵੀ ਜਿਹੜੀ ਆ ਮਹਿੰਗਾਈ ਕਰਕੇ ਬਹੁਤ ਮਾਰ ਵੱਜਣ ਡਈ ਆ।
ਹੂੰ ਹੂੰ ਹੂੰ
ਤੇ ਜਿਹੜੀ ਇਹ ਸਬਜ਼ੀ ਤੜਾਈ ਆ, ਉਹ ਵੀ ਸਾਨੂੰ ਪੰਜ ਰੁਪਈਏ ਛੇ ਰੁਪਈਏ ਕਿਲੋ ਤੜਾਈ ਦੇਣੀ ਪੈਂਦੀ ਆ, ਤੇ ਮਟਰ ਮੰਡੀ ਦੇ ਵਿੱਚ ਜਾ ਕੇ ਵੇਚਦੇ ਤੇ ਛੇ ਸੱਤ ਰੁਪਈਏ ਕਿਲੋ ਵਿਕਦਾ।
ਹੂੰ ਕਹਿੰਦੇ ਉੱਥੇ ਵੀ ਖੱਜਲ ਖਰਾਬ ਬੜਾ ਹੋਣਾ ਪੈਂਦਾ।
ਬਹੁਤ ਖੱਜਲ ਖਰਾਬੀ ਜੀ, ਜੋ ਕਿ ਹੁਣ ਵੱਲੇ ਮੰਡੀ ਦੇ ਵਿੱਚ ਆ, ਉਹਦੇ ਵਿੱਚ ਜਿਹੜੇ ਜ਼ਿਮੀਂਦਾਰ ਕਿਸੇ ਵੇਲੇ ਆਪਣੀ ਥੋੜ੍ਹੀ ਬਹੁਤੀ ਸਬਜ਼ੀ ਜਾ ਕੇ ਵੇਚਦੇ ਸੀ, ਤੇ ਹੁਣ ਉਹਨਾਂ ਨੇ ਇਹੋ ਗੱਲ ਕਰਤੀ ਹੈ ਕਿ ਉਹਨਾਂ ਦੇ ਕੰਡੇ ਚੁੱਕੇ ਲੈਂਦੇ ਆ ਜ਼ਿਮੀਂਦਾਰਾਂ ਦੇ, ਕਹਿੰਦੇ ਆ ਕਿ ਇਹ ਜੇ ਉਹ ਵੀ ਆ ਫਸਲ ਵੇਚਣੀ ਹੈ ਜਿਹੜੀ ਆੜ੍ਹਤੀ ਰਾਹੀਂ ਵੇਚੀ ਜਾਵੇ।
ਹੂੰ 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 ਪਹਿਲਾਂ ਲੱਗਦਾ ਕਿ ਕਿਸਾਨ ਦਾ ਖੁਦਕੁਸ਼ੀਆਂ ਦਾ ਕਾਰਨ ਇਹੀ ਹੈਗਾ ਕਿ ਫਸਲ ਤੋਂ ਜਦੋਂ ਬਚਦਾ ਕੁਝ ਨਹੀਂ, ਆੜ੍ਹਤੀ ਕੋਲ ਜਿਹੜੇ ਪੈਸੇ ਚੁੱਕੇ ਹੁੰਦੇ ਆ ਉਹ ਵਾਪਸ ਨਹੀਂ ਹੋਏ ਜਾਂਦੇ।
ਨਹੀਂ, ਉਹ ਕੋਈ ਪੈਸਾ ਵਾਪਸ ਨਹੀਂ ਹੁੰਦਾ, ਕਿਉਂਕਿ ਫਸਲ ਹੀ ਨਹੀਂ ਕਿਸੇ ਭਾਅ ਵਿਕਦੀ।
ਹੂੰ
ਉਹਨਾਂ ਨੂੰ ਆਪਣੀ ਜਿਹੜੀ ਆ ਉਹਦੀ ਆਮਦਨ ਦੀ ਵਿੱਚੋਂ ਉਹ ਵਾਧਾ ਲੈ ਜਾਂਦੇ, ਫਿਰ ਵੀ ਜੇ ਬੀਜ ਲਈਦਾ ਵਾ ਉਹਦਾ ਵੀ ਉਹ ਵਿਆਜ ਲਾ ਕੇ ਤੇ ਪੈਸੇ ਜਿਹੜੇ ਵਸੂਲ ਲੈਂਦੇ।
ਹੂੰ ਖਾਦਾਂ ਦੇ ਕੀ ਰੇਟ ਚੱਲ ਰਹੇ ਸੀ ਹੁਣ?
ਖਾਦਾਂ ਇਸ ਵਕਤ ਤੇ ਜੇ ਯੂਰੀਆ ਦਾ ਹਿਸਾਬ ਲਾਈਏ ਤੇ ਬਹੁਤ ਪਹਿਲਾਂ ਸ਼ਾਰਟਿੰਗ ਰਹੀ ਆ, ਪਰ ਬਲੈਕਮੇਲ ਮਿਲਦੀ ਦੁਕਾਨਾਂ ਵਾਲੇ ਕੋਈ ਨਹੀਂ, ਬਹੁਤ ਜ਼ਿਆਦਾ ਬਲੈਕ ਮਿਲਦੀ ਰਹੀ ਜੀ।
ਹੂੰ ਹਾਂ, ਬਲੈਕ ਕਹਿੰਦੇ ਬਹੁਤ ਹੁੰਦੀ ਰਹੀ ਗੱਲ। ਹੂੰ
ਛੇ ਸੌ ਰੁਪਈਏ ਨੂੰ ਬੋਰੀ ਵੀ ਦਿੰਦੇ ਰਹੇ ਆ, ਕਿਰਾਏ ਪਾਉਂਦੇ ਆ ਵੱਧ, ਲਦਾਈ ਲਵਾਈ ਵੀ ਵੱਧ ਪਾਈ ਜਾਂਦੇ ਕੋਲੋਂ, ਤੇ ਜਿਹੜੇ ਮਜ਼ਦੂਰ ਉਹਨਾਂ ਨੂੰ ਕੁੱਖ ਨਹੀਂ ਦਿੰਦੇ, ਉਹਨਾਂ ਨੂੰ ਇੱਕ ਰੁਪਈਆ ਬੋਰੀ ਦਾ ਸਾਰਾ ਦਿੰਦੇ ਆ।
ਹੂੰ ਪਰ ਇੱਕ ਪਾਸੇ ਤੁਸੀਂ ਸਬਜ਼ੀ ਲਾਈ ਆ, ਧਨੀਆ ਲਾਇਆ, ਮਾਂਹ ਲਾਏ ਨੇ, ਦੂਜੇ ਪਾਸੇ ਕਣਕ ਆ। ਇਹ ਲੱਗਦਾ ਕਿ ਇਹ ਵੀ ਕੁਦਰਤੀ ਮਾਰ ਪੈ ਗਈ, ਕਣਕ ਡਿੱਗ ਪਈ ਜਿਹੜੀ ਬਰਸਾਤਾਂ ਹੋਈਆਂ ਬੀਤੇ ਦਿਨ।
ਬਹੁਤ ਜ਼ਿਆਦਾ ਕੁਦਰਤ ਦੀ ਮਾਰ ਵੱਜੀ ਆ ਜੀ।
ਹੂੰ
ਥੋੜਾ ਜਿਹਾ Amritsar ਦੇ ਵਿੱਚ ਥੋੜਾ ਜਿਹਾ ਫਰਕ ਆ, ਮਾਰ ਫਿਰ ਵੀ ਵੱਜੀ ਆ, ਘਾਟਾ ਸਾਨੂੰ ਵੀ ਪੈ ਜਾਣਾ ਦੋ ਤਿੰਨ ਕੁਇੰਟਲ ਦਾ, ਪਰ ਜਿਹੜੇ ਲਾਂਭੇ ਆ ਮਾਨਸਾ ਮੁਨਸਾ ਜ਼ਿਲ੍ਹੇ ਵਾਲੇ ਆ, ਉਧਰ ਤੇ ਬਹੁਤ ਜ਼ਿਆਦਾ ਜ਼ਿਮੀਂਦਾਰ ਰੁਲ ਗਏ ਆ ਜੀ, ਉਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ।
ਹੂੰ ਪਰ ਜਿਹੜੇ ਕਣਕ ਲੰਮਾ ਪੈ ਜਾਂਦੀ, ਗਲ ਜਾਂਦੀ ਹੈ ਜੀ?
ਗਲ ਜਾਂਦੀ ਆ, ਕੁਝ ਮਸ਼ੀਨਾਂ ਵਾਲੇ ਵਢਾਈ ਵੱਧ ਡਬਲ ਲੈਂਦੇ ਆ ਜੀ।
ਹੂੰ
ਜਿੱਥੇ ਪੰਦਰਾਂ ਸੌ ਲੈਂਦੇ ਉੱਥੇ ਤਿੰਨ ਹਜ਼ਾਰ ਰੁਪਈਆ ਉਹਨਾਂ ਨੇ ਲੈਣਾ ਵਾ ਵਢਾਈ ਵੀ।
ਪਰ ਹੁਣ ਤੁਸੀਂ ਸਰਕਾਰਾਂ ਕੋਲ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਆ ਵੀ ਜਿੱਦਾਂ ਹੁਣ ਕਣਕ ਆ, ਜੇ ਹੁਣ ਥੱਲੇ ਡਿੱਗ ਪਈ ਇਹਦੇ 'ਚ ਵੀ ਮਿੱਟੀ ਆਉਣੀ ਆ, ਉਹਦੇ ਵਿੱਚ ਵੀ ਉਹਨਾਂ ਨੇ ਵਾਪਸ ਘੱਲ ਦੇਣੀ ਆ, ਉਹਨਾਂ ਫੇਰ ਨਹੀਂ ਖਰੀਦਣੀ।
ਹੂੰ ਹੂੰ
ਅਸੀਂ ਤੇ ਇਹ ਮੰਗ ਕਰਦੇ ਆ ਵੀ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਆ ਨਾ, ਚੁੱਕ ਕੇ ਛੇਤੀ ਤੇ ਉਹਦੀ ਖਰੀਦ ਕੀਤੀ ਜਾਵੇ ਤੇ ਵਧੀਆ ਕਿਸਾਨ ਨੂੰ ਪੈਸਾ ਮਿਲ ਜੇ।
ਹੂੰ ਲੱਗਦਾ ਕਿ ਜੇ ਸਰਕਾਰਾਂ ਕਿਸਾਨਾਂ ਦੇ ਹੱਕ ਦੇ ਵਿੱਚ ਆਉਂਦੀਆਂ ਨੇ ਤੇ ਕਿਸਾਨਾਂ ਦੇ ਜਿਹੜੇ ਖੁਦਕੁਸ਼ੀਆਂ ਕਰਦੇ ਨੇ ਉਹ ਘਟ ਜਾਣਗੀਆਂ।
ਖੁਦ ਖੁਸ਼ੀਆਂ ਤੇ ਆਪੇ ਘਟ ਜਾਣੀਆਂ ਜਦੋਂ ਕਿਸਾਨ ਨੂੰ ਪੈਸਾ ਸਹੀ ਮਿਲਿਆ, ਸਹੀ ਰੇਟ ਮਿਲੇ। ਉਹਨਾਂ ਦੇ ਅਸੀਂ ਇਹ ਵੀ ਨਹੀਂ ਆਂਦੇ ਵੀ ਉਹਨਾਂ ਨੂੰ ਡਬਲ ਰੇਟ ਮਿਲੇ, ਜੋ ਉਹਨਾਂ ਕੁ ਵਾਜਬ ਰੇਟ ਉਹਨਾਂ ਨੂੰ ਮਿਲੇ, ਮਿਲਣਾ ਜ਼ਰੂਰ ਚਾਹੀਦਾ, ਕਿਉਂਕਿ ਗਰੀਬ ਜਨਤਾ ਵੀ ਖਾ ਸਕੇ ਉਹਦੇ ਵਿੱਚੋਂ।
ਹੂੰ ਹੂੰ ਪਰ ਇੱਕ ਚੀਜ਼ ਹੋਰ ਹੈਗੀ ਆ ਕਿ ਕਈ ਕਿਸਾਨ ਹੁਣ ਬਾਰਡਰਾਂ ਤੋਂ ਉੱਪਰ ਬੈਠੇ ਹੋਏ ਨੇ। ਇੱਕ ਪਾਸੇ ਤੇ ਕਿਸਾਨ ਨੂੰ ਅੰਨਦਾਤਾ ਕਿਹਾ ਗਿਆ, ਪਰ ਅੰਨਦਾਤਾ ਨੂੰ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਰਾਤ ਦਿਨ ਰੁਲਣਾ ਪੈ ਰਿਹਾ।
ਰੁਲਣਾ ਤੇ ਆਪੇ ਪੈਣ ਡਿਆ ਜੀ, ਸਰਕਾਰਾਂ ਜਿਹੜੀਆਂ ਦੇਣ ਕੁਝ ਤੇ ਫੇਰ ਹੀ ਆ, ਨਹੀਂ ਤੇ ਉਹ ਰੁਲਣਾ ਤੇ ਹਰ ਕਿਸੇ ਨੇ ਸੜਕਾਂ ਤੇ ਆ ਕੇ ਧਰਨੇ ਲਾਉਂਦੇ, ਪਰ ਫੇਰ ਵੀ ਸੁਣਾਈ ਕੋਈ ਨਹੀਂ ਹੁੰਦੀ, ਉਹਨਾਂ ਨੂੰ ਅੱਤਵਾਦੀ ਹੀ ਕਿਹਾ ਜਾਂਦਾ ਫਿਰ ਵੀ।
ਪਰ ਲੱਗਦਾ ਕਿ ਕਈ ਹੁਣ ਜਿਹੜੇ ਤੁਸੀਂ ਤੇ ਚਲੋ ਤੁਹਾਡੇ ਬਜ਼ੁਰਗ ਖੇਤੀ ਕਰਦੇ ਸਨ, ਹੁਣ ਤੁਸੀਂ ਕਰ ਰਹੇ ਹੋ, ਪਰ ਜਿਹੜੇ ਗਾਂਹ ਤੁਹਾਡੇ ਬੱਚੇ ਆ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਉਹ ਕਹਿੰਦੇ ਕਿ ਖੇਤੀ 'ਚ ਕੁਝ ਵੀ ਨਹੀਂ ਹੈਗਾ।
ਉਹ ਤੇ ਪੜ੍ਹਾਈ ਕਰਦੇ ਆ ਸਾਰੇ ਬਾਹਰ ਬਾਹਰ ਕਰੀ ਜਾਂਦੇ ਆ, ਕਿਉਂਕਿ ਇੱਥੇ ਸਾਰਾ ਨਸ਼ਾ ਵੀ ਗੰਢਿਆ, ਬੱਚਿਆਂ ਨੂੰ ਨਸ਼ੇ ਤੇ ਲਾਈ ਜਾਂਦੇ ਆ।
ਹੂੰ
ਜਿੱਥੇ ਕਿਤੇ ਇਕੱਠੇ ਹੁੰਦੇ ਬੱਚੇ ਉੱਥੇ ਵੀ ਮਾੜੀ ਸੁਸਾਇਟੀ ਆ ਸਾਰੇ, ਚੰਗੀ ਸੁਸਾਇਟੀ ਕਿਤੇ ਆ ਕੋਈ ਬਜ਼ੁਰਗ ਸਹੀ ਸਲਾਹ ਦੇਵੇ, ਨਹੀਂ ਤੇ ਸਾਰੇ ਮਾੜੇ ਕੰਮਾਂ ਲਈ ਲਾਈ ਜਾਂਦੇ ਆ।
ਪਰ ਕਈ ਕਿਸਾਨ ਆਪਣੇ ਬੱਚਿਆਂ ਨੂੰ ਖੇਤੀ ਵੱਲ ਪਾਉਂਦੇ ਨਹੀਂ ਪਏ, ਉਹ ਕਹਿੰਦੇ ਬਚਦਾ ਕੁਝ ਨਹੀਂ ਹੈਗਾ, ਅਸੀਂ ਤੇ ਜਿਹੜੀ ਜ਼ਿੰਦਗੀ ਆਪਣੀ ਤੇ ਹੰਢਾ ਲਈ ਆ, ਪਰ ਤੁਸੀਂ ਨਾ ਹੰਢਾਓ।
ਸਾਡੇ ਤੇ ਬੱਚੇ ਸਾਨੂੰ ਵੇਖ ਕੇ ਕਹੀ ਜਾਂਦੇ ਆ ਵੀ ਤੁਸੀਂ ਨਹੀਂ ਅਜੇ ਤੱਕ ਸਾਡੇ ਕੁਝ ਕੀਤਾ।
ਹੂੰ
ਪੜ੍ਹਾਈ ਆ ਉਹ ਵੀ ਸਕੂਲਾਂ ਦੇ ਵਿੱਚ ਬਹੁਤ ਫੀਸਾਂ ਮਹਿੰਗੀਆਂ ਵਾ, ਤੇ ਉਹ ਆਂਦੇ ਵੀ ਸਾਡੇ ਵੇਲੇ ਜਦੋਂ ਅਸੀਂ ਕਰਨਾ ਵਾ ਤੇ ਸਾਡੇ ਵੇਲੇ ਤੇ ਕੱਖ ਵੀ ਨਹੀਂ ਬਚਿਆ, ਤੁਸੀਂ ਤੇ ਫਿਰ ਵੀ ਮਾੜਾ ਚੰਗਾ ਕਰਜ਼ੇ ਕਰਜ਼ੇ ਕੁਰਜ਼ੇ ਚੁੱਕ ਕੇ।
ਹੂੰ ਹੂੰ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ ਸਾਡੇ ਚੈਨਲ ਰਾਹੀਂ?
ਅਸੀਂ ਤੇ ਸਰਕਾਰਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਵੀ ਬੱਚਿਆਂ ਨੂੰ ਇੱਥੇ ਨੌਕਰੀਆਂ ਦੇਣ, ਪੜ੍ਹਾਈਆਂ ਦੇਣ, ਸਹੂਲਤਾਂ ਦੇਣ, ਕਿਸੇ ਨੂੰ ਕਣਕ ਝੋਨਾ ਭਾਵੇਂ ਨਾ ਦੇਣ, ਜਿਹੜੇ ਗਰੀਬਾਂ ਨੂੰ ਵੀ ਦਿੰਦੇ, ਉਹਨਾਂ ਦੇ ਬੱਚੇ ਜਿਹੜੇ ਆ ਨਾ ਵਧੀਆ ਤਰੀਕੇ ਨਾਲ ਸਕੂਲਾਂ 'ਚ ਪੜ੍ਹਾਏ ਜਾਣ ਤੇ ਬਹੁਤ ਵਧੀਆ ਬੱਚੇ ਜਿਹੜੇ ਆ ਗਾਂਹ ਆਪਣਾ ਜੀਵਨ ਸਫਲ ਕਰ ਲੈਣ।
ਹੂੰ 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 ਬਿਲਕੁਲ ਜੀ, ਕਿਸਾਨੀ ਖੇਤੀ ਨੂੰ ਲੈ ਕੇ ਅੱਜ ਲਿਵਿੰਗ ਇੰਡੀਆ ਟੀਮ ਗਰਾਊਂਡ ਦੇ ਉੱਪਰ ਉਤਰੀ ਆ ਤੇ ਚਰਚਾਵਾਂ ਕਰ ਰਹੇ ਹਾਂ, ਫਸਲਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸਾਨ ਅੰਨਦਾਤਾ ਜਿਹਨੂੰ ਕਿਹਾ ਗਿਆ, ਪਰ ਅੰਨਦਾਤਾ ਨੂੰ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ ਕਿੰਨਾ ਕੁਝ ਕਰਨਾ ਪੈਂਦਾ, ਪਰ ਜਿਹੜੀ ਕਣਕ ਆ ਉਹ ਡਿੱਗਦੀ ਨਜ਼ਰ ਆ ਰਹੀ ਹੈ।
ਕਿਸਾਨ ਦੇ ਵੱਲੋਂ ਵੱਖਰੇ ਵੱਖਰੀਆਂ ਫਸਲਾਂ ਬੀਜੀਆਂ ਜਾਂਦੀਆਂ ਨੇ, ਵੱਖਰੇ ਵੱਖਰੇ ਸਬਜ਼ੀਆਂ ਬੀਜੀਆਂ ਜਾਂਦੀਆਂ ਨੇ। ਧਨੀਏ ਦੀ ਜੇ ਗੱਲ ਕੀਤੀ ਜਾਵੇ, ਧਨੀਏ ਦਾ ਜਿਹੜਾ ਬੀਜ ਆ ਜਾਂ ਧਨੀਆ ਹਰ ਇੱਕ ਸਬਜ਼ੀ ਦੇ ਵਿੱਚ ਪੈਂਦਾ, ਪਰ ਕਿਸਾਨ ਨੂੰ ਇਹਦਾ ਸਹੀ ਮੁੱਲ ਨਹੀਂ ਮਿਲਦਾ। ਗੱਲਬਾਤ ਕਰਾਂਗੇ, ਕਿੱਦਾਂ ਦੇਖ ਰਹੇ ਹੋ ਜੀ ਜਿਹੜਾ ਧਨੀਏ ਦਾ ਜਿਹੜਾ ਬੀਜ ਆ, ਬੀਜ ਤੋਂ ਲੈ ਕੇ ਹੁਣ ਤੱਕ ਕਿੰਨਾ ਖਰਚਾ ਆਉਂਦਾ?
ਇਹਦਾ ਜੀ ਸੱਤ ਸੌ ਰੁਪਏ ਨੂੰ ਕਿਲੋ ਬੀ ਆ
ਹੂੰ
ਤੇ ਦਸ ਕਿਲੋ ਬੀ ਪਿਆ,
ਹੂੰ
ਦੋ ਹਜ਼ਾਰ ਰੁਪਇਆ ਕਿਰਾਈ ਵਾਲੇ ਨੇ ਖੜਿਆ ਜਿਹਨੇ ਕੇਰਿਆ, ਤੇ ਗੋਡੀਆਂ ਵੱਖਰੀਆਂ, ਸਪਰੇਆਂ ਵੱਖਰੀਆਂ।
ਹੂੰ ਜੀ,
ਤੇ ਇਹ ਸਰਕਾਰ ਸੁੱਤੀ ਆ। ਸਰਕਾਰ ਉਹ ਤੋਂ ਕਿਸਾਨ ਨੂੰ ਤੇ ਕਹੀ ਜਾਂਦੀ ਆ ਵੀ ਕਿਸਾਨ ਬੜਾ ਕਿਸਾਨ ਆ। ਆ ਵੇਖ ਲਓ ਆਣ ਕੇ ਧਨੀਏ ਦਾ ਹਾਲ, ਕਿੰਨਾ ਕੁ ਕਿਸਾਨ ਆ ਕਿਸਾਨ। ਕੀ ਕਿਸਾਨ ਦੇ ਕੋਲ ਛੇ ਰੁਪਏ ਦੀ ਗੁੱਥੀ ਵਿਕਣ ਡਈ ਮੰਡੀ, ਉਹ ਵੀ ਕਿਲੋ ਤੋਲ ਕੇ ਛੇ ਰੁਪਈਆਂ ਦਾ, ਤੇ ਕਿਲੋ ਦੀ ਗੁੱਥੀ ਨਹੀਂ ਹੁੰਦੀ।
ਪਰ ਲੱਗਦਾ ਕਿ ਜੇ ਤੁਹਾਡੇ ਕੋਲ ਛੇ ਰੁਪਏ ਦੀ ਕਿਲੋ ਲੈਂਦੇ ਆ, ਅੱਗੇ ਰੇਹੜੀਆਂ ਤੱਕ ਤਾਂ ਵੀਹ ਵੀਹ ਰੁਪਏ, ਪੱਚੀ ਪੱਚੀ ਰੁਪਏ ਦੀ ਵੇਚਦੀ ਪਈ ਆ।
ਤੇ ਸਰਕਾਰ ਉਹਨਾਂ ਨੂੰ ਪਾਲਣ ਡਈ ਆ ਨਾ।
ਹੂੰ
ਸਰਕਾਰ ਨੇ ਉਹਨਾਂ ਤੇ ਕੋਈ ਪਾਬੰਦੀ ਲਾਈ ਆ ਵੀ ਜੇ ਤੁਸੀਂ ਮੰਡੀ ਚੋਂ ਇਹ ਸਸਤੀ ਸ਼ੈ ਲਈ ਆ, ਉਹਨੂੰ ਅੱਗੇ ਵੀ ਸਸਤੀ ਵੇਚੋ। ਉਹ ਸਾਡੇ ਜਿਹੜੇ ਸ਼ਹਿਰਾਂ 'ਚ ਵੀਰ ਭਰਾ, ਉਹ ਤੇ ਉਹ ਰੇਟ ਤੇ ਖਾ ਰਹੇ ਆ ਨਾ, ਉਹ ਤੇ ਵੀਹ ਰੁਪਏ ਗੁੱਥੀ ਖਾ ਰਹੇ ਆ।
ਹਾਂ ਬਿਲਕੁਲ।
ਲਿਆਓ ਵੀਹ ਰੁਪਏ, ਜਿਹੜਾ ਵੀ ਵੇਚਣ ਡਿਆ ਉਹਦੀ ਧੌਣੋਂ ਫੜ ਕੇ ਲਿਆਓ, ਉਹਨੂੰ ਕਹੇ ਦਸ ਵੀਹ ਰੁਪਏ ਚੁੱਕ ਮੇਰੇ ਕੋ, ਪੰਦਰਾਂ ਰੁਪਏ ਲੈ।
ਹੂੰ ਪਰ ਇਹਦੇ ਵਿੱਚ ਪੀਸਿਆ ਕਿਸਾਨ ਹੀ ਜਾਂਦਾ ਪਿਆ ਜੀ।
ਕਿਸਾਨ ਜੀ ਪੂਰਾ ਰਗੜਾ, ਕਿਸਾਨ ਨੂੰ ਫੁੱਲ ਰਗੜਾ ਹਰ ਸ਼ੈ 'ਚ ਹੀ, ਹਰ ਇੱਕ ਸ਼ੈ ਦੇ ਵਿੱਚ ਹੀ ਕਿਸਾਨ ਨੂੰ ਰਗੜਾ।
ਹੂੰ ਪਰ ਲੱਗਦਾ ਕਿ ਹੁਣ ਕੁਦਰਤੀ ਮਾਰ ਵੀ ਪਈ ਆ। ਪਹਿਲਾਂ ਝੋਨੇ ਦੇ ਉੱਪਰ ਸੀ, ਮੀਂਹ ਪਿਆ ਕਿ ਜਿਹੜੇ ਝੋਨੇ ਡੁੱਬ ਗਏ, ਹੁਣ ਕਣਕ ਵੀ ਜਿਹੜੀ ਵਿਛਦੀ ਨੇ।
ਤੇ ਕਣਕਾਂ ਦਾ ਵੇਖੋ ਕੀ ਹਾਲ ਬਣਿਆ, ਡਿੱਗੀਆਂ ਪਈਆਂ ਸਾਰੀਆਂ, ਅੱਧਾ ਝਾੜ ਘਟ ਗਿਆ ਕਣਕਾਂ ਦਾ, ਕਣਕਾਂ ਲੰਮੀਆਂ ਪਈਆਂ ਵਾ, ਤੁਹਾਡੇ ਸਾਹਮਣੇ ਹੀ ਕਣਕਾਂ ਵੇਖ ਲਓ ਕੀ ਬਣਿਆ।
ਹੂੰ ਹੂੰ ਤੇ ਫਿਰ ਇਹਦੇ ਇਹਦੀ ਭਰਵਾਈ ਹੁਣ ਕਿੱਦਾਂ ਹੋਵੇਗੀ? ਸਰਕਾਰ ਕੋ ਕੀ ਮੰਗ ਕਰਦੇ ਤੁਸੀਂ?
ਸਰਕਾਰ ਕੋਲ ਅਸੀਂ ਮੰਗ ਤੇ ਸਾਡੇ ਕੋਲ ਇਹੋ ਹੀ ਆ ਕਿ ਇੰਨਾ ਮੀਂਹ ਪਿਆ, ਇੰਨੇ ਤੂਫਾਨ ਆਏ ਆ, ਗਲੇ ਪਏ ਆ, ਤੇ ਸਾਡੇ ਕਣਕਾਂ ਦਾ ਝਾੜ ਵੇਖ ਲੇ, ਉਹਦੇ ਝਾੜ ਨਾਲ ਸਾਨੂੰ ਪੈਸੇ ਦੇਵੇ ਜੋ ਸਾਡਾ ਵਾਜਬਾ ਬਣਦਾ।
ਕਿਸੇ ਨੇ ਬਾਤ ਨਹੀਂ ਪੁੱਛੀ।
ਸਰਕਾਰਾਂ ਦੇ ਸੁੱਤੀਆਂ ਵਾ।
ਹੂੰ ਬਿਲਕੁਲ ਜੀ, ਇਹ ਕਿਸਾਨਾਂ ਦੇ ਦੁੱਖ ਹੈ। ਕੀ ਨਾਮ ਹੈ ਸਰ?
ਮੇਰਾ ਨਾਮ ਹਰਭਵਨ ਸਿੰਘ ਬਿਸ਼ੰਬਰਪੁਰਾ।
ਕੀ ਕਹਿਣਾ ਚਾਹੋਗੇ ਜੀ, ਖੇਤੀ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਕਿਸਾਨ ਕਹਿੰਦੇ ਕਿ ਸਾਰੇ ਪਾਸੇ ਪੀਸਿਆ ਗਿਆ, ਇਸੇ ਕਰਕੇ ਖੁਦਕੁਸ਼ੀਆਂ ਹੁੰਦੀਆਂ।
ਖੁਦਕੁਸ਼ੀਆਂ ਹੁੰਦੀਆਂ। ਵੇਖੋ ਜੀ, ਕਣਕਾਂ ਵੇਖੋ, ਕਣਕਾਂ ਦਾ ਝਾੜ ਜਿਹੜਾ ਅੱਧਾ ਰਹਿ ਗਿਆ। ਵੀਹ ਬਾਈ ਕੁਇੰਟਲ ਕਣਕ ਦਾ ਝਾੜ ਸੀਗਾ ਜਿਹੜਾ ਮਹਾ ਮੇਰੇ ਹਿਸਾਬ ਨਾਲ ਦਸ ਬਾਰਾਂ ਕੁਇੰਟਲ ਹੀ ਰਹਿ ਗਿਆ। ਕਣਕਾਂ ਜਿਹੜੀਆਂ ਆ ਉਹ ਵਿਛ ਗਈਆਂ ਆ ਤੇ ਬਹੁਤ ਬੁਰਾ ਹਾਲ ਆ। ਕਿਸਾਨ ਜਿਹੜਾ ਖੁਦਕੁਸ਼ੀ ਵੱਲ ਤੁਰਿਆ ਜਾ ਰਿਹਾ। ਇਹਦੇ ਚੋਂ ਖੱਟਦਾ ਵਪਾਰੀ ਆ, ਜ਼ਿਮੀਂਦਾਰ ਮਿਹਨਤ ਬੜੀ ਕਰਦਾ ਆ ਤੇ ਖੱਟਦਾ ਵਪਾਰੀ ਆ। ਇੱਕ ਪਾਣੀ ਦੀ ਬੋਤਲ ਜਿਹੜੀ ਆ ਉਹ ਵੀਹ ਰੁਪਈਏ ਮਿਲਦੀ ਆ ਪਾਣੀ ਦੀ ਬੋਤਲ, ਹੈਨਾ? ਤੇ ਸਾਡੀ ਫਸਲ ਜਿਹੜੀ ਵੇਖ ਲਓ ਤੇ ਕਿੰਨੇ ਤੋਂ ਸ਼ੁਰੂ ਹੁੰਦੀ ਆ। ਇੱਕ ਗੁੱਥੀ ਜਿਹੜੀ ਆ ਉਹ ਛੇ ਰੁਪਈਆਂ ਦੀ ਵਿਕਦੀ ਤੇ ਪਾਣੀ ਦੀ ਬੋਤਲ ਜਿਹੜੀ ਆ ਉਹ ਵੀਹ ਰੁਪਈਏ ਦੀ ਵਿਕਦੀ ਆ। ਇਹ ਦੱਸੋ ਵੀ ਵੀਹ ਗੁੱਥੀ ਛੇ ਰੁਪਈਆਂ ਦੀ ਆ ਤੇ ਪਾਣੀ ਦੀ ਬੋਤਲ ਜਿਹੜੀ ਆ ਉਹ ਵੀਹ ਰੁਪਈਆਂ ਦੀ ਆ।
ਪਰ ਲੱਗਦਾ ਕਿ ਜਿਹੜੇ ਆ ਰੇਹੜੀਆਂ ਤੇ ਜਾਂ ਰੇਹੜੀ ਫੜੀ ਵਾਲੇ ਵੀਹ ਵੀਹ ਰੁਪਏ ਦੀ ਵੇਚਦੇ, ਉਹਦੇ ਉੱਪਰ ਵੀ ਸਕੰਜਾ ਕੱਸਣਾ ਚਾਹੀਦਾ ਸਰਕਾਰ ਨੂੰ।
ਕੱਸਣਾ ਚਾਹੀਦਾ, ਸਾਰੇ ਕੱਸਣਾ ਚਾਹੀਦਾ ਕਿ ਸਕੰਜਾ ਕੱਸਣਾ ਚਾਹੀਦਾ।
ਬਿਲਕੁਲ ਕੱਸਣਾ ਚਾਹੀਦਾ।
ਵਪਾਰੀ ਜਿਹੜਾ ਵਪਾਰੀ ਰੱਜ ਰਿਹਾ ਆ, ਕਿਸਾਨ ਤੇ ਜਿਹੜਾ ਮਿਹਨਤ ਕਰਕੇ ਤੇ ਅਸੀਂ ਰਾਤ ਦਿਨੇ ਮਿਹਨਤ ਕਰਦੇ ਆ ਤਾਂ ਅਸੀਂ ਜਦੋਂ ਅਸੀਂ ਜਾਂਦੇ ਆ ਤੇ ਆਂਦੇ ਸੁੱਟਣ ਆਇਆ ਆ, ਸੁੱਟਣ ਥੋੜਾ ਆਇਆ ਆ, ਅਸੀਂ ਤੇ ਵੇਚਣ ਆਏ ਆ।
ਉਹਦੇ ਰਾਤ ਦੇ ਨਾਲ ਕਰ ਦਿੰਦੇ।
ਇਹ ਗੁੱਤਰੀਆਂ 'ਚ ਪਾ ਪਾ ਆਟਾ ਵੇਚਦੇ ਆ ਤੇ ਸਾਡੀ ਕਣਕ ਜਿਹੜੀ ਆ ਥੋੜੇ ਜਿਹੇ ਮੀਂਹ ਆ ਜਾਏ ਤੇ ਉੱਥੇ ਭੇਜ ਜਾਂਦੀ ਆ। ਆੜਤੀਆਂ ਕੋ ਕਰਜ਼ਾ ਲੈ ਲੈ ਤੇ ਅਸੀਂ ਕਰਜ਼ਾਈ ਹੋ ਗਏ ਆ, ਸਾਡੇ ਖੁਦਕੁਸ਼ੀਆਂ ਕਰੀ ਜਾਂਦੇ ਆ ਨਿਆਣੇ ਕਰਜ਼ਾ।
ਫਿਰ ਦੂਜੀ ਗੱਲ, ਅਸੀਂ ਧਨੀਆ ਲੈ ਕੇ ਜਾਂਦੇ ਆ, ਸਾਨੂੰ ਆਪਣਾ ਧਨੀਆ ਆਪ ਵੇਚਣ ਦਾ ਅਧਿਕਾਰ ਕਿਉਂ ਨਹੀਂ ਹੈਗਾ?
ਆ ਕਿਉਂ ਨਹੀਂ ਹੈਗਾ?
ਇਹ ਉੱਥੇ ਸਾਨੂੰ ਵੇਚਣ ਨਹੀਂ ਦਿੰਦੇ, ਅਸੀਂ ਕੰਡੇ ਤੇ ਆਪ ਵੇਚ ਕੇ ਬਹਿ ਗਏ।
ਉਹ ਕਹਿੰਦੇ ਮੰਡੀ ਦੇ ਵਿੱਚ ਪੂਰੀ ਬਦਮਾਸ਼ੀ ਕਰਦੇ।
ਆਪ ਵੇਚ ਕੇ ਪੂਰੀ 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 ਬਦਮਾਸ਼ੀ, ਪੂਰੀ ਬਦਮਾਸ਼ੀ, ਬਿਲਕੁਲ
ਪੂਰੀ ਬਦਮਾਸ਼ੀ Amritsar ਮੰਡੀ 'ਚ ਪੂਰੀ ਬਦਮਾਸ਼ੀ ਚੱਲਣ ਡਈ ਆ। ਉੱਥੇ ਅਸੀਂ ਆਪਣੀ ਚੀਜ਼ ਬਹਿ ਕੇ ਨਹੀਂ ਵੇਚ ਸਕਦੇ, ਆਪਣਾ ਧਨੀਆ ਨਹੀਂ ਵੇਚ ਸਕਦੇ।
ਨਹੀਂ ਵੇਚ ਸਕਦੇ, ਵੇਚ ਸਕਦੇ, ਬਿਲਕੁਲ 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 ਬਿਲਕੁਲ, ਹਾਂ
ਜਿਹਨੂੰ ਇਹਨਾਂ ਠੇਕੇ ਤੇ ਦਿੱਤੀ ਆ, ਉਹ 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 ਕੰਡਾ ਨਹੀਂ ਲਾਉਣ ਦਿੰਦਾ ਸਾਨੂੰ ਉੱਥੇ।
ਬਿਲਕੁਲ ਨਹੀਂ ਕੰਡਾ ਲਾਉਂਦੇ,
ਅਸੀਂ ਆਪਣੀ ਸ਼ਹਿਰ, ਸਾਨੂੰ ਕਿਸਾਨ ਨੂੰ ਆਪਣੀ ਸ਼ਹਿਰ ਵੇਚਣ ਦਾ ਹੀ ਅਧਿਕਾਰ ਨਹੀਂ ਹੈਗਾ।
ਕਿਉਂਕਿ ਆੜਤ ਆ ਨਾ, ਆੜਤ ਆ, ਉਹਨਾਂ ਨੂੰ ਆੜਤ ਪਾਈਦੀ ਆ। ਜਿਸ ਤਰ੍ਹਾਂ ਅਸੀਂ ਸੌ ਰੁਪਈਏ ਦੀ ਸਾਡੀ ਚੀਜ਼ ਆ, ਉਹਨਾਂ ਨੇ ਪੰਦਰਾਂ ਰੁਪਈਏ ਲੈ ਲੈਣੇ ਆ, ਸਾਨੂੰ ਪਚਾਸੀ ਮਿਲਣੇ ਆ, ਪੰਦਰਾਂ ਰੁਪਈਏ ਸਿੱਧੇ ਉਹਨਾਂ ਨੂੰ ਜਾਣੇ ਆ। ਸਿੱਧਾ ਨਹੀਂ ਅਸੀਂ ਵੀ ਬਹਿ ਕੇ ਵੇਚ ਸਕਦੇ, ਤੇ ਜੇ ਆਂਦੇ ਬਹਿ ਕੇ ਵੇਚਣੇ ਆ ਤੇ ਪੰਦਰਾਂ ਰੁਪਈਏ ਦੇਈ ਜਾਓ, ਪਚਾਸੀ ਰੁਪਈਏ ਲਈ ਜਾਓ।
ਪਰ ਕਹਿੰਦੇ ਕਿ ਜਦੋਂ ਕਣਕ ਵੀ ਜਾਂਦੀ ਮੰਡੀਆਂ ਦੇ ਵਿੱਚ, ਉੱਥੇ ਤਰਪਾਲਾਂ ਵੀ ਤੁਹਾਨੂੰ ਆਪ ਹੀ ਲਾਉਣੀਆਂ ਪੈਂਦੀਆਂ।
ਆਪ ਖੁਦ ਆਪ ਜੇ ਛਿਟਕਣੀ ਆਉਂਦੀ ਤੇ ਸਾਡੇ ਭਾਅ ਦੀ ਬਣੀ ਹੁੰਦੀ ਆ, ਫਿਰ ਬੱਚਿਆਂ ਨੂੰ ਮਗਰ ਫੋਨ ਕਰੀਦਾ ਵੀ ਤਰਪਾਲਾਂ ਲੈ ਕੇ ਆਓ, ਬਾਰਿਸ਼ ਦਾ ਮੌਸਮ ਬਣ ਗਿਆ।
ਆਪ ਅਸੀਂ।
ਫਿਰ ਬੱਚੇ ਵਿਚਾਰੇ ਕੰਮਕਾਰ ਛੱਡ ਕੇ ਜਿਹੜਾ ਕੋਈ ਮਾੜਾ ਮੋਟਾ ਪੜ੍ਹਾਈ ਪੜ੍ਹਾਈ ਕਰਨ ਦੇ ਹੁੰਦੇ ਆ, ਛੱਡ ਕੇ ਤੇ ਉਹ ਚੇਚਾ ਤਰਪਾਲਾਂ ਲੈ ਕੇ ਆਉਂਦੇ ਆ।
ਬਿਲਕੁਲ ਜੀ, ਇਹ ਕਿਸਾਨਾਂ ਦੇ ਦੁੱਖ ਹੈਗੇ ਨੇ। Living India team ground zero ਦੇ ਉੱਪਰ ਉਤਰੀ ਸੀ ਸਬਜ਼ੀਆਂ, ਕਣਕ ਅਤੇ ਕਿਸਾਨਾਂ ਦੇ ਦੁੱਖ ਸੁਣਨ ਵਾਸਤੇ। ਅਸੀਂ ਪਲ ਪਲ ਦੀ ਅਪਡੇਟ ਦਿੰਦੇ ਪਏ ਆ ਕਿ ਕਿਸਾਨ ਦੁਖੀ ਕਿਉਂ ਹੈਗਾ। ਕਿਸਾਨ ਸਾਰੇ ਪਾਸੇ ਪੀਸਿਆ ਹੋਇਆ ਕਿ ਜਿਹੜਾ ਸਹੀ ਫਸਲ ਦਾ ਮੰਡੀਆਂ ਦੇ ਵਿੱਚ ਸਹੀ ਰੇਟ ਨਹੀਂ ਮਿਲਿਆ, ਉੱਤੋਂ ਕੁਦਰਤ ਦੀ ਮਾਰ ਪੈ ਰਹੀ ਆ, ਉੱਤੋਂ ਪ੍ਰਸ਼ਾਸਨ ਸਰਕਾਰਾਂ ਦੀ ਮਾਰ ਪੈ ਰਹੀ ਆ, ਪਰ ਕਿਸਾਨ ਜਾਵੇ ਕਿੱਥੇ? ਕੈਮਰਾਮੈਨ ਮਨੋਜ ਦੇ ਨਾਲ Majinder Singh, Living India News, Amritsar.